ਇਹ ਜਰਾ ਬੈਟਰ ਜਿਹੜਾ ਸੀ ਬ੍ਰੈਕਫਾਸਟ ਨੂੰ ਕਰੇ ਇਹ ਸਾਡੇ 12 ਤੇ 13 ਦੀ ਰਾਤ ਨੂੰ ਇੱਕ ਸਨੇਚਿੰਗ ਹੋਈ ਸੀ 100 ਫੁੱਟ ਦੀ ਰੋਡ ਤੇ ਇੱਕ ਮੁੰਡਾ ਬਾਈਕ ਵਾਕ ਜਾ ਰਿਹਾ ਸੀਗਾ ਤੇ ਪਚੋ ਦੋ ਮੁੰਡੇ ਮੋਟਰਸਾਈਕਲ ਤੇ ਆਉਂਦੇ ਨੇ ਸਪਲੈਂਡਰ ਮੋਟਰਸਾਈਕਲ ਤੇ ਤੇ ਇਹਦਾ ਫੋਨ ਸਨੇਚ ਕਰਕੇ ਲੈ ਜਾਂਦੇ ਨੇ ਜਦੋਂ ਸਾਡੇ ਇਨਫੋਰਮੇਸ਼ਨ ਮਿਲਦੀ ਆ ਐਸ ਐਚਓ ਬੀ ਡਿਵੀਜ਼ਨਸ ਅਮਿਤ ਸਿੰਘ ਜੀ ਨੂੰ ਤੇ ਮਾਨਯੋ ਕਮਿਸ਼ਨਰ ਆਫ ਪੁਲਿਸ ਅਮਨੇਸ਼ਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਟੀਮ ਇਕੱਠੀ ਕਰਦੇ ਤੇ ਉਹਨਾਂ ਨੂੰ ਤੁਰੰਤ ਹੀ ਕੰਮ ਕਰਦੇ ਹੋਏ ਅਸੀਂ ਦੋਵੇਂ ਜਣੇ ਆਈਡੈਂਟੀਫਾਈ ਕਰ ਲਏ ਨੇ ਅਸੀਂ ਜਦੋਂ ਇਹਨਾਂ ਨੂੰ ਐਪਰੀਹੈਂਡ ਕਰਦੇ ਨੇ ਇੱਕ ਦਾ ਮੁੰਡੇ ਦਾ ਨਾਮ ਸਿਮਰਨ ਜੀ ਦਾ ਦੂਜੇ ਦਾ ਨਾਮ ਹੈਗਾ ਸ਼ੁਭਪ੍ਰੀਤ ਦੋਵੇਂ ਮਕਬੂਲਪੁਰਾ ਦੇ ਆਨ ਵਾਲੇ ਨੇ ਦੋਵੇਂ ਐਡਿਕਟਡ ਨੇ ਅਸੀਂ ਇਹਨਾਂ ਦੇ ਪਾਸੋਂ ਇੱਕ ਜਿਹੜਾ ਸਨੈਸਟੋ ਮੋਬਾਈਲ ਫੋਨ ਆ ਉਹ ਵੀ ਰਿਕਵਰ ਕਰ ਲਿਆ ਹੈਗਾ ਇੱਕ ਅਸੀਂ ਬਾਈਕ ਰਿਕਵਰ ਕੀਤਾ ਉਹਦੀ ਵੀ ਪੁਸ਼ਟੀ ਨਹੀਂ ਆ ਦੇ ਕਰ ਸਕਦੇ ਕਿ ਬਾਈਕ ਕਿੱਨਾ ਜਾ ਰਹੀ ਜਾਂ ਕੋਈ ਫਰਾਡ ਹੋਵੇ ਉਹ ਫਰਦਰ ਅਸੀਂ ਰਿਮਾਂਡ ਇੱਕ ਹਾਸਲ ਕੀਤਾ ਹੋਇਆ ਹੈ ਇਹਨਾਂ ਦਾ ਤੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਗੱਲ ਸਾਹਮਣੇ ਆਊਗੀ ਤੁਹਾਨੂੰ ਦੱਸਿਆ ਜਾਊਗਾ ਪਰ ਇਹਨਾਂ ਦੇ ਇਹਨਾਂ ਦੇ ਘਟ ਹੈ ਨਸ਼ਾ ਤਾਂ ਵੀ ਇਹਨਾਂ ਦਾ ਕਰਨਾ ਜਿਹੜੀ ਨੇ ਅਜਿਹੇ ਕਰਕੇ ਸਾਰਾ ਕੁਝ ਕਰਦੇ ਵਾਰ ਕਰਦਾ ਇਹ ਜਿਹੜੀ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੋ ਵੀ ਡਿਸਕਲੋਜ਼ ਹੋਊਗਾ ਤੁਹਾਨੂੰ ਅਸੀਂ ਸ਼ੇਅਰ ਕਰਾਂਗੇ ਜੀ ਸਰ ਪਿਛਲੀ ਕੋ ਬੈਕਗ੍ਰਾਉਂਡ ਦੇ ਵਿੱਚ ਤੇ ਹਲੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਡੂਰਿੰਗ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਹਾਂ ਜੀ ਉਹ ਤੁਹਾਨੂੰ ਇੰਸਪੈਕਟਰ ਸਾਹਿਬ ਤੁਹਾਨੂੰ ਜ਼ਰੂਰ ਦੇਣਗੇ ਜਿਹੜੀ ਵੀਡੀਓ ਜੋ ਸਾਹਮਣੇ ਆਈ ਹੈ ਤੁਹਾਨੂੰ ਦਿਵਾ ਦੇਣਗੇ ਥੈਂਕ ਯੂ ਥੈਂਕ ਯੂ